ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਇਹ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਪੈਂਦਾ maiser khana ਇਹ, ਜਿੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ Manjinder cloth house. ਤੇ ਉੱਥੇ ਆਪਣੇ ਕੋਲੇ ਬਹੁਤ ਹੀ ਵਧੀਆ ਵੈਰਾਈਟੀ ਦਾ ਕੱਪੜਾ, ਰੇਟ ਬੜਾ ਵਾਜਬ ਹੈ ਤੇ ਕੁਆਲਿਟੀ ਪੂਰੀ ਇੱਕ ਨੰਬਰ, ਜਿਵੇਂ ਏਕੇ ਟੈਕਸ, ਤਮੰਨਾ, ਸ਼ਿਵ ਕੰਪਨੀ, ਸ਼ੰਕਰ ਤੇ ਹੋਰ ਵੀ ਬਹੁਤ ਵਧੀਆ ਕੰਪਨੀਆਂ ਆਪਣੇ ਕੋਲੇ ਕੱਪੜੇ ਦੀਆਂ ਰੱਖੀਆਂ। ਪੂਰੀ ਵਧੀਆ ਸਟੈਂਡਰਡ ਦਾ ਮਾਲ ਰੱਖਦੇ ਹਾਂ ਆਪਾਂ ਤੇ ਕ- ਰੇਟ ਵੀ ਬਹੁਤ ਵਾਜਬ ਆ। ਵੀ ਜੀ ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਸ਼ਿਮਰ। ਆਪਣੇ ਕੋਲ ਸ਼ਿਮਰ ਆਈ ਹੈ, ਬਹੁਤ ਹੀ ਮੰਦੇ ਭਾਅ ਦੇ ਵਿੱਚ ਹੈ। ਜਦੋਂ ਰੇਟ ਦੱਸਿਆ ਤੁਸੀਂ ਕਮਾਲ ਹੀ ਮੰਨ ਜਾਓ ਵੀ ਹਾਂ ਰੇਟ ਇਹ ਰੇਟ ਵੀ ਮਿਲਦੀ ਹੈ। ਪਹਿਲਾਂ ਬਹੁਤ ਤੇਜ਼ ਮਾਲ ਵਿਕਿਆ ਸ਼ਿਮਰ ਦਾ। ਆਪਣੇ ਕੋਲ ਸ਼ਿਮਰ ਟੂ ਸ਼ਿਮਰ ਹੈ, ਮੈਚਿੰਗ ਹੈ, ਆਲ ਓਵਰ ਹੈ, ਸ਼ਿਮਰ ਹੈ ਆਪਣੇ ਕੋਲੇ। ਵੀਰ ਜੀ ਇਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੀਡੀਓ ਦੇਖਿਓ। ਬਹੁਤ ਹੀ ਵਧੀਆ ਆਪਾਂ ਆਰਟੀਕਲ ਦਿਖਾਵਾਂਗੇ, ਬਹੁਤ ਹੀ ਵਧੀਆ ਸਾਰੇ ਰੇਟ ਦੱਸਾਂਗੇ ਵੀ ਕੀ ਰੇਟ ਹੈ, ਕੀ ਕੁਆਲਿਟੀ ਹੈ, ਸਿਮਰ ਟੂ ਸਿਮਰ ਕੀ ਹੈ, ਮੈਚਿੰਗ ਕੀ ਹੈ, ਆਲ ਓਵਰ ਕੀ ਹੈ। ਤੇ ਇੱਕ ਵੀਰ ਜੀ ਇਹਨੂੰ ਸ਼ੇਅਰ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਰਲ ਕੇ ਜ਼ਰੂਰ ਕਰਿਆ ਕਰੋ, ਕਿਉਂਕਿ ਸਾਰਿਆਂ ਨੂੰ ਅੱਗੇ ਪਤਾ ਲੱਗਦਾ ਰਹੇ ਵੀ ਕੀ ਗੱਲਬਾਤ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਹੁਣ ਕੱਲੀ ਸ਼ਿਮਰ ਦਿਖਾਉਣੀ ਹੈ, ਕੱਲੀ ਸ਼ਿਮਰ। ਆਹ ਵੀਰ ਜੀ ਆਲ ਓਵਰ ਸ਼ਿਮਰ ਆਪਣੇ ਕੋਲੇ। ਪਹਿਲੀ ਗੱਲ ਤਾਂ ਇਹ ਦੇਖ ਲਓ ਵੀ ਤਮੰਨਾ ਕੰਪਨੀ, ਤਮੰਨਾ ਆਪਣੇ ਕੋਲੇ ਤਮੰਨਾ ਕੰਪਨੀ ਦੀ ਸ਼ਿਮਰ ਹੈ। ਚੈੱਕ ਕਰ ਲਓ ਵੀਰ ਜੀ, ਇਹਦਾ ਗਿੱਠ ਗਿੱਠ ਤੇ ਮੋਹਰ ਹੈ, ਕੋਈ ਡੁਪਲੀਕੇਟ ਜੇ ਕੋਈ ਕਹਿ ਦੇ ਫੁੱਲ ਜ਼ਿੰਮੇਵਾਰੀ ਹੈ, ਗਿੱਠ ਗਿੱਠ ਤੇ ਮੋਹਰ ਹੈ ਤਮੰਨਾ ਕੰਪਨੀ ਦੀ। ਇਹ ਆਹ ਸ਼ਿਮਰ ਦੇਖੋ ਵੀਰ ਜੀ, ਇਹ ਸ਼ਿਮਰ ਆਲ ਓਵਰ ਆਪਣੇ ਕੋਲੇ। ਇਹ ਆਹ ਦੇਖੋ, ਪੂਰੀ ਵਧੀਆ ਸਟੈਂਡਰਡ ਦਾ ਮਾਲ ਹੈ, ਤਮੰਨਾ ਕੰਪਨੀ ਦਾ ਸ਼ਿਮਰ ਇਹ ਪੂਰਾ ਵਧੀਆ ਦਾ ਆਰਟੀਕਲ ਹੈ ਇਹ। ਦੇਖੋ ਕਿੰਨਾ ਵਧੀਆ ਸ਼ਾਨਦਾਰ ਹੈ। ਇਹਦੇ ਵਿੱਚ ਹੋਰ ਵੀ ਰੰਗ ਮਿਲ ਜਾਣਗੇ ਆਪਾਂ ਨੂੰ। ਦੇਖੋ ਇੱਕ ਆਹ ਰੰਗ ਹੈ, ਥੋੜਾ ਜਿਹਾ ਕਾਲੇ ਰੰਗ ਨੂੰ ਥੋੜਾ ਜ਼ਿਆਦਾ ਪਹਿਲ ਦਿੰਦੇ ਆਪਾਂ ਵੀ ਕਾਲਾ ਰੰਗ ਥੋੜਾ ਜ਼ਿਆਦਾ ਵਿਕ ਰਿਹਾ ਮਾਲ। ਆਹ ਦੇਖੋ ਕਿੰਨਾ ਸ਼ਾਨਦਾਰ ਹੈ। ਹੌਲੀ ਘਟਾ ਕਰ ਕੈਮਰੇ ਨੂੰ। ਦੇਖੋ ਕਿੰਨਾ ਸ਼ਾਨਦਾਰ ਮਾਲ ਹੈ। ਪੂਰੀ ਵਧੀਆ ਜ਼ਿੰਮੇਵਾਰੀ ਦੇ ਨਾਲ ਕਹਿੰਦੇ ਆ ਜੀ ਵੀ ਤਮੰਨਾ ਕੰਪਨੀ ਦੀ ਗਿੱਠ ਗਿੱਠ ਤੇ ਮੋਹਰ ਹੈ ਆਪਣੇ ਕੋਲੇ। ਤੇ ਆਹ ਦੇਖੋ ਵੀਰ ਜੀ, ਆਹ ਮਾਲ ਦੇਖੋ, ਇਹਦਾ ਡਿਜ਼ਾਈਨ ਦੇਖੋ ਕਿੰਨੇ ਵਧੀਆ ਪਿਆ। ਦੇਖੋ ਜਿੰਨਾ ਤੁਹਾਡੀ ਸਲਾਹ ਉਹਨਾਂ ਲਿਜਾ ਸਕਦਾ, ਭਾਵੇਂ ਇੱਕ ਸੂਟ ਲੈ ਲਓ। ਆਹ ਦੇਖੋ ਵੀਰ ਜੀ, ਕਾਲਾ ਰੰਗ ਦੇਖੋ ਕਿੰਨਾ ਸ਼ਾਨਦਾਰ ਰੰਗ ਹੈ। ਆਹ ਕਾਲਾ ਰੰਗ ਦੇਖੋ, ਆਹ ਦੇਖੋ ਕਾਲਾ, ਆਹ ਰੰਗ ਦੇਖੋ ਬੰਦੇ ਕਿੰਨਾ ਸ਼ਾਨਦਾਰ ਰੰਗ ਹੈ। ਕਾਲੇ ਰੰਗ ਥੋੜੇ ਜਿਹੇ ਪਹਿਲ ਵੱਧ ਦਿੰਦੇ ਆ। ਦੇਖੋ ਵੀਰ ਜੀ ਰੰਗ ਦੇਖੋ ਕਿੰਨੇ ਸ਼ਾਨਦਾਰ ਰੰਗ ਹੈ, ਦੇਖੋ ਕਿੰਨੇ ਵਧੀਆ ਆਰਟੀਕਲ ਹੈ। ਆਹ ਦੇਖੋ ਵੀਰੇ, ਤਮੰਨਾ ਕੰਪਨੀ ਦੀ ਹੈ, ਜਿੰਨੀ ਲੋੜ ਹੈ ਕਿਸੇ ਨੂੰ ਓਨੀ ਲੈ ਸਕਦਾ ਹੈ। ਆਲ ਓਵਰ ਇਹ ਵੀਰ ਜੀ ਆਲ ਓਵਰ ਸੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਮੈਚਿੰਗ। ਇਹ ਆ ਆਪਣਾ ਮੈਚਿੰਗ ਹੈ ਵੀਰ ਜੀ।
ਜਿਹੜਾ ਆਲ ਓਵਰ ਹੈ ਤੇ ਮੈਚਿੰਗ ਹੈ, ਇਹਦਾ ਰੇਟ ਵੀਰ ਜੀ ਇੱਕ ਹੈ। ਜਿਹੜੀ ਸ਼ਿਮਰ ਟੂ ਸ਼ਿਮਰ ਹੈ, ਇਹਦਾ ਰੇਟ ਇੱਕ ਹੈ। ਆਹ ਦੇਖੋ, ਪਹਿਲਾਂ ਤੁਹਾਨੂੰ ਆਲ ਓਵਰ ਦਿਖਾਈ ਹੈ ਵੀਰ ਜੀ, ਹੁਣ ਆਪਾਂ ਤੁਹਾਨੂੰ ਆਹ ਦਿਖਾਉਂਦੇ ਆ ਮੈਚਿੰਗ। ਇਹ ਮੈਚਿੰਗ ਹੈ। ਜਿਹੜਾ ਇਹਦਾ ਰੇਟ ਹੈ ਵੀਰ ਜੀ, ਇਹਦਾ ਰੇਟ ਅੱਠ ਸੌ ਰੁਪਿਆ ਰੇਟ ਹੈ। ਅੱਠ ਸੌ ਰੁਪਏ ਦਾ ਵੀਰ ਜੀ ਇੱਕ ਸੂਟ ਦਿੰਨੇ ਆਪਾਂ। ਆਹ ਦੇਖੋ ਜੀ, ਆਹ ਦੇਖੋ, ਆਲ ਓਵਰ ਲੈ ਲਓ ਭਲਾ ਮੈਚਿੰਗ ਲੈ ਲਓ, ਇਹਦਾ ਰੇਟ ਵੀਰ ਜੀ ਅੱਠ ਸੌ ਰੁਪਿਆ ਲਾਉਂਦੇ ਆ। ਜਿਹੜੀ ਸ਼ਿਮਰ ਟੂ ਸ਼ਿਮਰ ਹੈ, ਉਹਦਾ ਰੇਟ ਨੌਂ ਸੌ ਰੁਪਿਆ ਵੀਰ ਜੀ। ਆਹ ਸ਼ਿਮਰ ਟੂ ਸ਼ਿਮਰ ਦਿਖਾਉਂਦੇ ਤੁਹਾਨੂੰ। ਆਹ ਦੇਖੋ ਵੀਰ, ਸ਼ਿਮਰ ਟੂ ਸ਼ਿਮਰ ਵੀਰ ਜੀ, ਰੰਗ ਵੀ ਕਾਹਦਾ ਨਾ ਬਹੁਤ ਸੋਹਣੇ ਰੰਗ ਹੈ। ਆਹ ਦੇਖੋ, ਗੌਰ ਨਾਲ ਦੇਖੋ, ਜ਼ੂਮ ਕਰਕੇ ਦਿਖਾ। ਤਮੰਨਾ ਕੰਪਨੀ ਦੀ ਹੈ ਵੀਰ ਜੀ। ਇਹ ਕੋਈ ਰੇਟ ਦੇ ਜੇ ਆਪਾਂ ਨੂੰ ਗਰੰਟੀ ਹੈ ਵੀਰ ਜੀ, ਇਹ ਰੇਟ ਜੇ ਕੋਈ ਦੇ ਜੇ ਤਾਂ। ਦੇਖੋ ਵੀਰ ਜੀ, ਤਮੰਨਾ ਕੰਪਨੀ ਦੀ ਸਿਮਰ ਟੂ ਸਿਮਰ ਵੀਰ ਜੀ, ਆਪਣੇ ਕੋਲ ਨੌਂ ਸੌ ਰੁਪਏ ਦਾ ਸੂਟ ਮਿਲਦਾ ਹੈ ਤੇ ਆਲ ਓਵਰ ਤੇ ਮੈਚਿੰਗ ਸ਼ਿਮਰ ਦਾ ਲੈਣਾ ਉਹ ਅੱਠ ਸੌ ਰੁਪਏ ਦਾ ਸੂਟ ਮਿਲਦਾ ਹੈ। ਤੇ ਇਹ ਜੇ ਮੇਰਾ ਕੋਈ ਵੀਰ ਭਰਾ ਦੁਕਾਨਦਾਰ ਹੈ, ਉਹਨੂੰ ਕੋਈ ਮਾੜੀ ਮੋਟੀ ਆਪਾਂ ਲੈਸ ਲਾਵਾਂਗੇ, ਸਾਡੇ ਨਾਲ ਫੋਨ ਤੇ ਕਨੈਕਟ ਕਰ ਸਕਦੇ, ਉਹਨੂੰ ਲੈਸ ਲਾਵਾਂਗੇ ਮਾੜਾ ਮੋਟਾ। ਜਿਹੜੀ ਸਿਮਰ ਟੂ ਸਿਮਰ ਹੈ, ਜਿਵੇਂ ਬਾਟਮ ਵੀ ਸ਼ਿਮਰ ਦੀ, ਸਲਵਾਰ ਜਿਹੜੀ ਸਲਵਾਰ ਕਹਿੰਦੇ ਨੇ ਆਪਾਂ, ਇਹ ਵੀ ਸ਼ਿਮਰ ਦੀ ਹੈ, ਉਹ ਉਹਦਾ ਨੌਂ ਸੌ ਰੁਪਏ ਹੈ। ਜਿਹੜਾ ਆਲ ਓਵਰ ਹੈ ਤੇ ਮੈਚਿੰਗ, ਜਿਹਦੀ ਸਲਵਾਰ ਸਲਵਾਰ ਤਮੰਨਾ ਦੀ ਹੁੰਦੀ ਹੈ ਤੇ ਆਹ ਸ਼ਿਮਰ ਦੀ ਹੁੰਦੀ ਹੈ, ਇਹਦਾ ਰੇਟ ਅੱਠ ਸੌ ਰੁਪਏ ਵੀਰ ਜੀ, ਅੱਠ ਸੌ ਅਤੇ ਨੌਂ ਸੌ। ਇਹ ਸ਼ਿਮਰ ਆਪਣੇ ਕੋਲ ਬਹੁਤ ਵੱਡੀ ਪੱਧਰ ਤੇ ਆਪਣੇ ਕੋਲੇ ਪਿਆ ਮਾਲ, ਤਾਂ ਹੀ ਆਪਾਂ ਇਹ ਸਪੈਸ਼ਲ ਵੀਡੀਓ ਪਾਈ ਹੈ ਇਕੱਲੇ ਸ਼ਿਮਰ ਦੀ। ਜੇ ਕਿਸੇ ਨੂੰ ਲੋੜ ਹੈ ਵੀਰੇ ਸ਼ਿਮਰ ਦੀ, ਤਾਂ ਸ਼ਿਮਰ ਦੀ ਫੋਨ ਤੇ ਕਨੈਕਟ ਕਰਕੇ ਆਪਾਂ ਨੂੰ ਦੱਸ ਸਕਦਾ। ਇੱਕ ਵੀਰ ਜੀ ਆਪਾਂ ਬੇਨਤੀ ਹੋਰ ਕਰਦੇ ਹਾਂ, ਜਿਹੜਾ ਮੇਰਾ ਵੀਰ ਭਰਾ ਕੋਈ ਪਾਰਸਲ ਵਾਸਤੇ ਕਹਿੰਦਾ ਸਾਨੂੰ, ਪਹਿਲੀ ਗੱਲ ਤਾਂ ਇਹ ਹੈ ਵੀ ਪਾਰਸਲ ਵਾਸਤੇ ਦੋ ਹਜ਼ਾਰ ਪੱਚੀ ਸੌ ਤੋਂ ਆਰਡਰ ਘੱਟ ਅਸੀਂ ਕਰਦੇ ਨਹੀਂ ਵੀਰ ਜੀ, ਸੂਟ ਜਾਂ ਦੋ ਸੂਟ ਅਸੀਂ ਤੋਰਦੇ ਨਹੀਂ। ਕਾਰਨ ਕੀ ਹੈ, ਕਿਉਂ ਨਹੀਂ ਤੋਰਦੇ ਵੀਰ ਜੀ? ਸਾਡੇ ਕੋਲ ਜਿਹੜਾ ਮਾਰਜਨ ਹੈ, ਮਾਰਜਨ ਅਸੀਂ ਬਹੁਤ ਘੱਟ ਰੱਖਦੇ ਹਾਂ। ਜਦੋਂ ਮਾਰਜਨ ਘੱਟ ਹੁੰਦਾ ਫਿਰ ਵੀਰ ਜੀ ਅਸੀਂ ਪਾਰਸਲ ਤੋਰ ਨਹੀਂ ਸਕਦੇ, ਕਿਉਂ ਪਾਰਸਲ ਤੇ ਖਰਚਾ ਪੈਂਦਾ। ਭਾਵੇਂ ਅਸੀਂ ਜਿਹੜਾ ਪਾਰਸਲ ਦਾ ਖਰਚਾ ਹੈ ਉਹ ਵਿਦ ਲੈ ਲਈਏ, ਬਾਅਦ ਲੈ ਲਈਏ, ਫਿਰ ਵੀ ਨਹੀਂ ਪਰ ਲੋਟ ਆਉਂਦਾ। ਆਪਣੇ ਕੋਲ ਸ਼ੂਟ ਤੇ ਕੰਮ ਹੀ ਸਾਰਾ ਅਸੀਂ ਪੰਜ ਦਸ ਰੁਪਈਆਂ ਤੇ ਕਰਦੇ ਹਾਂ। ਤੇ ਜੇ ਕਿਸੇ ਨੇ ਪਾਰਸਲ ਮੰਗਵਾਉਣਾ ਮੇਰੇ ਵੀਰ ਭਰਾ ਨੇ, ਤਾਂ ਉਹ ਘੱਟੋ ਘੱਟ ਵੀ ਪੱਚੀ ਸੌ, ਤਿੰਨ ਹਜ਼ਾਰ, ਦੋ ਹਜ਼ਾਰ ਤੋਂ ਘੱਟ ਸਾਡੇ ਨਾਲ ਗੱਲ ਨਾ ਕਰਨ ਵੀ ਜੀ, ਤੂੰ ਘੱਟ ਆਪਾਂ ਤੋਰਦੇ ਨਹੀਂ ਹੈਗੇ। ਕਿਉਂ ਫਿਰ ਆਇਆ ਨਾ ਤਾਂ ਅਗਲਾ ਦਾ ਸਮਾਂ ਖਰਾਬ ਕਰਦਾ, ਨਾਲੇ ਸਾਡਾ ਸਮਾਂ ਖਰਾਬ ਕਰਦਾ। ਉਦੋਂ ਘੱਟ ਅਸੀਂ ਆਪਾਂ ਤੋਰਦੇ ਨਹੀਂ, ਪੱਚੀ ਸੌ, ਤਿੰਨ ਹਜ਼ਾਰ, ਦੋ ਹਜ਼ਾਰ ਤੋਂ ਘੱਟ ਆਪਾਂ ਪਾਰਸਲ ਤੋਰਦੇ ਨਹੀਂ। ਜੇ ਕਿਸੇ ਨੇ ਨੂੰ ਲੋੜ ਹੈ ਤਾਂ ਸਾਡੇ ਨਾਲ ਕਨੈਕਟ ਕਰ ਲਿਓ, ਕੋਈ ਨਹੀਂ, ਇੰਨੇ ਤੇ ਆਪਾਂ ਤੋਰ ਸਕਦੇ ਹਾਂ। ਇੱਕ ਆਪਾਂ ਤੁਹਾਨੂੰ ਵੀਰ ਜੀ ਪੈਰਿਸ ਬੂਟੀ ਵਿਖਾਉਂਦੇ ਹਾਂ। ਪੈਰਿਸ ਬੂਟੀ ਦੇ ਆਪਾਂ ਪਹਿਲਾਂ ਵੀ ਵੀਡੀਓ ਬਹੁਤ ਪਾਈਆਂ, ਬਹੁਤ ਜ਼ਿਆਦਾ ਵੀਡੀਓ ਪਾਈਆਂ ਪੈਰਿਸ ਬੂਟੀ ਦੀਆਂ। ਆਪਾਂ ਫਿਰ ਫਿਰ ਦੱਸਦੇ ਹਾਂ ਪੈਰਿਸ ਬੂਟੀ। ਜਿਹੜਾ ਇਹਦਾ ਪੈਰਿਸ ਬੂਟੀ ਦਾ ਰੇਟ ਹੈ, ਇਹਦਾ ਸਵਾ ਤਿੰਨ ਸੌ ਰੁਪਏ ਰੇਟ ਹੈ ਵੀਰ ਜੀ ਸੂਟ ਦਾ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਨੂੰ ਆਪਾਂ ਲਾਵਾਂਗੇ ਲੈਸ। ਅਗਰ ਜੇ ਕਿਸੇ ਨੇ ਸੈੱਟ ਵਾਜਬ ਲੈਣਾ ਸੈੱਟ ਵਾਜਬ ਲੈਣਾ ਜਾਂ ਅ, ਫੱਟੀਆਂ ਲੈਣੀਆਂ, ਉਹ ਸਾਡੇ ਨਾਲ ਕਨੈਕਟ ਕਰ ਲਿਓ, ਉਹਨੂੰ ਹੋਰ ਵੀ ਲੈਸ ਲਾ ਦਾਂਗੇ ਆਪਾਂ। ਜੇ ਕਿਸੇ ਨੇ ਸੈੱਟ ਵਾਜਬ ਸੈੱਟ ਲੈਣਾ ਤੇ ਜਾਂ ਫੱਟੀਆਂ ਲੈਣੀਆਂ, ਬੰਦ ਫੱਟੀਆਂ ਖੋਲ ਕੇ ਨੇ ਵੀਰ ਜੀ, ਬੰਦ ਫੱਟੀਆਂ ਲੈਣੀਆਂ, ਉਹਨੂੰ ਹੋਰ ਵੀ ਲੈਸ ਲੱਗ ਜੂ। ਆਪਾਂ ਸਵਾ ਤਿੰਨ ਸੌ ਰੁਪਿਆ ਸ਼ੂਟ ਸ਼ੂਟ ਦਿੰਦੇ ਆ, ਦੁਕਾਨਦਾਰ ਮੇਰੇ ਵੀਰ ਭਰਾ ਨੂੰ ਆਪਾਂ ਲਾਉਣਾ ਲੈਸ। ਇੱਕ ਵੀ ਜੀ ਆਪਣੇ ਕੋਲ ਪੀਸੀ ਕਾਟਨ ਵੱਜਦੀ ਹੈ, ਇਹ ਸੀਪੀ ਕਹਿੰਦੇ ਨੇ ਇਹਨੂੰ, ਪੀਸੀ ਪੀਸੀ ਕਹਿੰਦੇ, ਸੀਪੀ ਕਹਿੰਦੇ। ਹਾਂਜੀ, ਤਾਂ ਇਹ ਵੀ ਜੀ ਕਾਟਨ ਹੀ ਹੈ, ਪਰ ਕੁਆਲਿਟੀ ਬਹੁਤ ਵਧੀਆ ਹੈ। ਇਹਦਾ ਰੇਟ ਕੁੱਲ ਢਾਈ ਸੌ ਰੁਪਏ ਹੈ। ਆਹ ਦੇਖੋ ਵੀਰ, ਕੁਆਲਿਟੀ ਬਹੁਤ ਵਧੀਆ ਹੈ। ਇਹਦਾ ਰੇਟ ਢਾਈ ਸੌ ਰੁਪਿਆ ਰੇਟ ਹੈ ਸ਼ੂਟ ਦਾ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਹੈ। ਇਹੀ ਦੱਸਦੇ ਹਾਂ ਆਪਾਂ। ਕਾਟਨ ਵਗੈਰਾ ਇੱਧਰ ਦਿਖਾਇਓ ਆਪਾਂ ਨੂੰ। ਆਪਣੇ ਕੋਲੇ ਏਕੇ ਟੈਕਸ ਦੀ B M W cotton, ਤਮੰਨਾ ਕੰਪਨੀ ਦਾ ਬਹੁਤ ਵਧੀਆ ਵੱਡੀ ਪੱਧਰ ਤੇ ਮਾਲ ਪਿਆ ਆਪਾਂ ਨੂੰ, ਜੇ ਕਿਸੇ ਨੂੰ ਲੋੜ ਹੈ। ਕੁੜਤਾ ਪਜਾਮਾ ਜੇ ਕਿਸੇ ਨੂੰ ਲੋੜ ਹੈ, ਕੁੜਤਾ ਪਜਾਮਾ ਵੀ ਇੱਕ ਸੌ ਅੱਸੀ ਰੁਪਏ ਤੋਂ ਵੀ ਜੀ ਸਟਾਰਟ ਹੈ। ਕੁੜਤਾ ਪਜਾਮਾ ਜੇ ਕਿਸੇ ਨੇ ਲੈਣਾ ਹੋਵੇ। ਆਰਕੰਡੀ ਦੀਆਂ ਚੁੰਨੀਆਂ, ਹੋਰ ਬੜੀਆਂ ਚੁੰਨੀਆਂ ਪਈਆਂ ਆਪਣੇ ਕੋਲੇ, ਸੱਤਰ ਪਝੱਤਰ ਰੁਪਏ ਤੋਂ ਚੁੰਨੀਆਂ ਲੱਗ ਜਾਂਦੀਆਂ। ਤੇ ਆਹ ਬੈਲ ਪਈ ਆਪਣੇ ਕੋਲੇ, ਪੱਗਾਂ ਵਾਲੀ ਬੈਲ, ਇਹ ਪੈਂਤੀ ਰੁਪਏ ਮੀਟਰ ਦੇ ਨੇ ਵੀਰ ਜੀ, ਜਿੰਨੀ ਮਰਜ਼ੀ ਲੈ ਲਓ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲਾਉਣੇ ਆ। ਤੇ ਵੀਰ ਜੀ ਸਬਸਕ੍ਰਾਈਬ ਜਾਂ ਜ਼ਰੂਰ ਕਰੋ ਵੀਡੀਓ ਨੂੰ ਤੇ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਵੀਰ ਬਣ ਕੇ। ਤੇ ਅਹ, ਆਪਾਂ ਜਦੋਂ ਮਰਜ਼ੀ ਆਓ, ਫੋਨ ਮਾਰ ਕੇ, ਫੋਨ ਦਿੱਤਾ ਸਕਰੀਨ ਤੇ ਆਪਣਾ ਚੱਲ ਰਿਹਾ ਹੈ, ਫੋਨ ਮਾਰ ਕੇ ਜਦੋਂ ਮਰਜ਼ੀ ਆਓ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਜਮਾਂ ਪਹਿਲ ਦੀ ਤੌਰ ਤੇ ਪੂਰਾ ਲੈਸ ਲਾਉਣੇ ਜਮਾਂ ਜੱਚ ਕੇ। ਇਸ ਗੱਲ ਤੇ ਜਿਹੜੀ ਗੱਲ ਵੀਡੀਓ 'ਚ ਕਰਾਂਗੇ ਉਹੀ ਗੱਲ ਪੂਰੀ ਉਤਰਦੀ ਹੈ। ਤੇ ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰੋ ਕੁਆਲਿਟੀ ਅਤੇ ਰੇਟ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।